ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਸ਼ੇਸ਼ ਗੁਰਮਤਿ ਸਮਾਗਮ, ਮਿਤੀ ਇੱਕੀ ਸਤੰਬਰ ਵੀਹ ਸੌ ਚੌਵੀ, ਦਿਨ ਸ਼ਨੀਵਾਰ, ਸਮਾਂ ਨੋਟ ਕਰ ਲਓ, ਸ਼ਾਮ ਛੇ ਵਜੇ ਤੋਂ ਰਾਤ ਨੌਂ ਵਜੇ ਤੱਕ। ਸਥਾਨ ਗੁਰਦੁਆਰਾ ਸਿੰਘ ਸਭਾ ਧਰਮਕੋਟ, ਸ਼ਹੀਦ ਭਗਤ ਸਿੰਘ ਨਗਰ ਕਰਵਾਇਆ ਜਾ ਰਿਹਾ ਹੈ। ਵਿਸ਼ੇਸ਼ ਸਹਿਯੋਗ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸਾਧ ਸੰਗਤ ਦਾ ਹੈ ਔਰ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਰਜਿਸਟਰਡ ਨਵਾਂ ਸ਼ਹਿਰ ਤੇ ਸਰਦਾਰ ਬਰਜਿੰਦਰ ਸਿੰਘ ਹੁਸੈਨਪੁਰ ਨਰੋਆ ਪੰਜਾਬ ਸਰਪ੍ਰਸਤ ਗੁਰਮਤਿ ਸਮਾਗਮ, ਇਹਨਾਂ ਵੱਲੋਂ ਜਿਹੜਾ ਕਿ ਵਿਸ਼ੇਸ਼ ਸਹਿਯੋਗ ਜਿਹੜਾ ਉਹ ਕੀਤਾ ਜਾ ਰਿਹਾ ਹੈ। ਯਾਦ ਰੱਖਣਾ, ਮਿਤੀ ਇੱਕੀ ਸਤੰਬਰ ਵੀਹ ਸੌ ਚੌਵੀ, ਦਿਨ ਸ਼ਨੀਵਾਰ, ਸ਼ਾਮ ਛੇ ਵਜੇ ਤੋਂ ਰਾਤ ਨੌਂ ਵਜੇ ਤੱਕ, ਸਥਾਨ ਗੁਰਦੁਆਰਾ ਸਿੰਘ ਸਭਾ, ਪਿੰਡ ਧਰਮਕੋਟ, ਸ਼ਹੀਦ ਭਗਤ ਸਿੰਘ ਨਗਰ, ਇਹ ਜਿਹੜਾ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਾ ਸਾਲਾ ਪ੍ਰਕਾਸ਼ ਪੁਰਬ ਮੌਕੇ ਚਾਰ, ਪੰਜ, ਛੇ ਨਵੰਬਰ ਵੀਹ ਸੌ ਚੌਵੀ ਨੂੰ ਕਰਵਾਏ ਜਾ ਰਹੇ ਜ਼ਿਲ੍ਹਾ ਪੱਧਰੀ ਮਹਾਨ ਕੀਰਤਨ ਦਰਬਾਰ ਨੂੰ ਇਹ ਜੋ ਸਮਰਪਿਤ ਹੈ ਵਿਸ਼ੇਸ਼ ਗੁਰਮਤਿ ਸਮਾਗਮ। ਸੋ ਸਮੂਹ ਸਾਧ ਸੰਗਤ ਜੀ, ਇਸ ਮੌਕੇ ਤੇ ਪਹੁੰਚਣ ਦੀ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ। ਸੋ ਸਾਧ ਸੰਗਤ ਜੀਓ, ਇਸ ਦੇ ਨਾਲ ਹੀ ਤੁਹਾਨੂੰ ਇੱਕ ਬੇਨਤੀ ਹੋਰ ਕੀਤੀ ਜਾਂਦੀ ਹੈ ਕਿ ਧਰਮਕੋਟ ਸਮਾਗਮ ਲਈ ਫ੍ਰੀ ਬੱਸ ਸੇਵਾ ਸ਼੍ਰੀ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਰਜਿਸਟਰਡ Nawanshahr ਵੱਲੋਂ ਪਿੰਡ ਧਰਮਕੋਟ ਵਿਖੇ ਅੱਜ ਕਰਵਾਏ ਜਾ ਰਹੇ ਵਿਸ਼ੇਸ਼ ਗੁਰਮਤਿ ਸਮਾਗਮ ਵਿੱਚ ਸੰਗਤਾਂ ਦੇ ਆਉਣ ਜਾਣ ਲਈ ਨਵਾਂ ਸ਼ਹਿਰ ਅਤੇ ਹੋਰ ਪਿੰਡਾਂ ਤੋਂ ਬੱਸ ਸੇਵਾ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। ਸਮਾਂ ਨੋਟ ਕਰ ਲਓ, ਬੱਸ ਦੇ ਚੱਲਣ ਦਾ ਸਥਾਨ ਤੇ ਵੇਰਵਾ ਨੋਟ ਕਰੋ। ਨੰਬਰ ਇੱਕ, ਮਿਊਂਸੀਪਲ ਪਬਲਿਕ ਪਾਰਕ ਅਤੇ ਸੇਵਾ ਅਤੇ ਸੁਸਾਇਟੀ ਦਫ਼ਤਰ ਤੋਂ। ਨੰਬਰ ਦੋ ਦੇ ਉੱਪਰ ਗੁਰਦੁਆਰਾ ਸੰਗਤਪੁਰਾ ਪੰਡੋਰਾ ਮਹੱਲਾ ਤੋਂ ਔਰ ਨੰਬਰ ਤਿੰਨ ਤੇ ਗੁਰਦੁਆਰਾ ਟਾਹਲੀ ਸਾਹਿਬ ਗੜ੍ਹਸ਼ੰਕਰ ਰੋਡ ਤੋਂ ਔਰ ਨੰਬਰ ਚਾਰ ਨੋਟ ਕਰੋ, ਰਾਹੋਂ ਤੋਂ, ਰਾਹੋਂ ਸ਼ਹਿਰ ਤੋਂ। ਔਰ ਇਸ ਤੋਂ ਇਲਾਵਾ ਪਿੰਡ ਗੜਪਧਾਣਾ, ਗਰਚਾ ਅਤੇ ਮਾਹਲ ਖੁਰਦ, ਪਿੰਡ ਗੜਪਧਾਣਾ, ਗਰਚਾ ਅਤੇ ਮਾਹਲ ਖੁਰਦ ਤੋਂ ਬੱਸਾਂ ਚੱਲਣ ਦਾ ਸਮਾਂ ਸ਼ਾਮ ਛੇ ਵੱਜ ਕੇ ਪੰਦਰਾਂ ਵਜੇ ਹੈ, ਮਤਲਬ ਸਵਾ ਛੇ ਵਜੇ। ਜਾਣ ਵਾਲੀਆਂ ਸੰਗਤਾਂ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨ। ਜੇਕਰ ਤੁਸੀਂ ਚਾਹੁੰਦੇ ਹੋ ਹੋਰ ਕੋਈ ਜਾਣਕਾਰੀ ਤਾਂ ਚੁਰਾਨਵੇਂ ਇੱਕ ਸੌ ਅਠੱਤਰ ਬਾਨਵੇਂ ਪੰਜ ਸੌ, nine four one seven eight nine two five double zero ਅਤੇ ਇਸ ਤੋਂ ਇਲਾਵਾ ਅਠਾਨਵੇਂ ਇੱਕ ਸੌ ਪੰਤਾਲੀ ਚੌਵੀ ਨੌ ਸੌ ਨੜਿਨਵੇਂ, nine eight one four five two four nine double nine, ਇਹਨਾਂ ਨੰਬਰਾਂ 'ਤੇ ਤੁਸੀਂ ਵਧੇਰੀ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ। ਜੋ ਵੀ ਇਸ ਸਮਾਗਮ ਦੇ ਵਿੱਚ ਜਾਣਾ ਚਾਹੁੰਦੇ ਹਨ, ਇਹਨਾਂ ਫੋਨ ਨੰਬਰਾਂ 'ਤੇ ਵੀ ਸੰਪਰਕ ਕਰ ਸਕਦੇ ਹੋ। ਔਰ ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਇਸ ਮੌਕੇ ਤੇ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੀਆਂ ਦੇ ਆਨੰਦ ਕਾਰਜ ਛੱਬੀ ਦਸ ਵੀਹ ਸੌ ਚੌਵੀ ਦਿਨ ਸ਼ਨੀਵਾਰ ਭੋਗ ਸ੍ਰੀ ਸਹਿਜ ਪਾਠ ਉਪਰੰਤ ਕਥਾ ਅਤੇ ਕੀਰਤਨ ਅਤੇ ਮਿਤੀ ਸਤਾਈ ਦਸ ਵੀਹ ਸੌ ਚੌਵੀ ਨੂੰ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਰਜਿਸਟਰਡ ਭਰੋਲੀ ਭਰੋਲੀ ਅਤੇ ਸਮੂਹ ਨਗਰ ਨਿਵਾਸੀ ਅਤੇ ਐਨ ਆਰ ਆਈ ਵੱਲੋਂ ਗੁਰਦੁਆਰਾ ਸਿੰਘ ਸਭਾ ਭਰੋਲੀ ਵਿਖੇ ਧੀਆਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਹਨ। ਆਨੰਦ ਕਾਰਜਾਂ ਲਈ ਬੱਚਿਆਂ ਦੇ ਨਾਮ ਦਸ ਅਕਤੂਬਰ ਤੋਂ ਪਹਿਲਾਂ ਦਰਜ ਕਰਵਾਉਣ ਦੀ ਕਿਰਪਾਲਤਾ ਕਰੋ ਜੀ। ਔਰ ਇਸ ਮੌਕੇ ਆਨੰਦ ਕਾਰਜ ਵਾਲੀਆਂ ਲੜਕੀਆਂ ਨੂੰ ਘਰੇਲੂ ਸਮਾਨ, ਘਰੇਲੂ ਵਰਤੋਂ ਦਾ ਸਮਾਨ ਜਿਵੇਂ ਬੈੱਡ, ਡਬਲ ਬੈੱਡ, ਪੀੜ੍ਹਾ ਸੈੱਟ, ਟੇਬਲ, ਪੇਟੀ, ਪੰਜ ਬਿਸਤਰੇ, ਪੰਜ ਸੂਟ, ਇਕੱਤੀ ਭਾਂਡੇ, ਪੈਰਾਂ ਦੀਆਂ ਪੰਜੇਬਾਂ, ਘੜੀ ਆਦਿ ਵੀ ਦਿੱਤੀ ਜਾਵੇਗੀ। ਔਰ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਰਜਿਸਟਰਡ ਅਤੇ ਸਮੂਹ ਨਗਰ ਨਿਵਾਸੀ ਅਤੇ ਗ੍ਰਾਮ ਪੰਚਾਇਤ ਪਿੰਡ ਭਰੋਲੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਇਹ ਤੁਹਾਨੂੰ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਨੰਦ ਕਾਰਜਾਂ ਲਈ ਬੱਚਿਆਂ ਦੇ ਨਾਮ ਦਸ ਅਕਤੂਬਰ ਤੋਂ ਪਹਿਲਾਂ ਦਰਜ ਕਰਵਾਉਣ ਦੀ ਕਿਰਪਾਲਤਾ ਕਰਨੀ। ਜੇਕਰ ਤੁਸੀਂ ਚਾਹੁੰਦੇ ਹੋ ਹੋਰ ਵਧੇਰੇ ਜਾਣਕਾਰੀ ਤਾਂ ਅਠਾਨਵੇਂ ਇੱਕ ਸੌ ਸਤਵੰਜਾ ਅੱਸੀ ਛੇ ਸੌ ਅਠਾਈ। ਦੁਬਾਰਾ ਨੋਟ ਕਰ ਲਓ, ਨੌਂ ਅੱਠ ਇੱਕ ਸੱਤ, ਸੌਰੀ, ਨੌਂ ਅੱਠ ਇੱਕ ਪੰਜ ਸੱਤ ਅੱਠ ਜ਼ੀਰੋ ਛੇ ਦੋ ਅੱਠ। ਦੂਸਰਾ ਨੰਬਰ ਨੋਟ ਕਰੋ, ਨੌਂ ਅੱਠ ਇੱਕ ਪੰਜ ਤਿੰਨ ਦੋ ਛੇ ਪੰਜ ਛੇ ਇੱਕ। ਔਰ ਤੀਸਰਾ ਨੰਬਰ ਵੀ ਨੋਟ ਕਰ ਲਓ, ਨੜਿਨਵੇਂ ਇੱਕ ਸੌ ਉਣੰਜਾ ਬਵੰਜਾ ਇੱਕ ਸੌ ਤਿੰਨ, double nine one four nine five two one zero three। ਔਰ ਅਗਲਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪਚਾਸੀ ਬਾਰਾਂ ਨੌ ਸੌ ਤਿੰਨ, nine eight seven eight five one two nine zero three। ਜੇਕਰ ਤੁਸੀਂ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਇਹਨਾਂ ਨੰਬਰਾਂ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਲਾਲੋ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ, ਨੋਟ ਕਰ ਲਓ, ਭਾਈ ਲਾਲੋ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਪਿੰਡ ਬੁੱਟਰ, ਪਿੰਡ ਦਾ ਨਾਮ ਨੋਟ ਕਰੋ, ਪਿੰਡ ਬੁੱਟਰ, ਮੋਗਾ, ਰਾਤ ਅੱਠ ਵਜੇ ਤੇਈ ਔਰ ਚੌਵੀ ਸਤੰਬਰ ਵੀਹ ਸੌ ਚੌਵੀ ਨੂੰ ਸਥਾਨ ਗੁਰਦੁਆਰਾ ਸਾਹਿਬ ਪੱਤੀ ਢਿੱਲੋਂ ਵਿਖੇ ਇਹ ਗੁਰਮਤਿ ਸਮਾਗਮ ਪਿੰਡ ਬੁੱਟਰ ਰਾਤ ਅੱਠ ਵਜੇ ਤੇਈ ਔਰ ਚੌਵੀ ਸਤੰਬਰ ਵੀਹ ਸੌ ਚੌਵੀ ਨੂੰ ਸਥਾਨ ਗੁਰਦੁਆਰਾ ਸਾਹਿਬ ਪੱਤੀ ਢਿੱਲੋਂ ਵਿਖੇ ਕਰਵਾਇਆ ਜਾ ਰਿਹਾ ਹੈ। ਹੋਰ ਜਾਣਕਾਰੀ ਅਗਰ ਤੁਸੀਂ ਚਾਹੁੰਦੇ ਹੋ ਤਾਂ ਅਠਾਸੀ ਸੱਤ ਸੌ ਉਨੱਤੀ ਪੈਂਤੀ ਅੱਠ ਸੌ ਉਣਾਸੀ, ਨੰਬਰ ਨੋਟ ਕਰ ਲਓ, double eight seven two nine three five eight seven nine। ਔਰ ਦੂਸਰਾ ਨੰਬਰ ਨੋਟ ਕਰੋ, ਚੁਰਾਨਵੇਂ ਛੇ ਸੌ ਤੀਹ ਉਣਾਸੀ ਤਿੰਨ ਸੌ ਚੁਰਾਸੀ, nine four six three zero seven nine three eight four। ਸੋ ਆਪ ਸਭ ਨੂੰ ਇਸ ਸਮਾਗਮ ਦੇ ਵਿੱਚ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ। ਕਿਰਤੀ ਕਿਸਾਨ ਯੂਨੀਅਨ ਦੀ ਪਿੰਡ ਪੱਧਰ ਦੀ ਜਿਹੜੀ ਆ ਜਥੇਬੰਦੀਆਂ ਦੀ ਜੋ ਆ ਉਹ ਚੋਣ ਹੋਈ ਹੈ ਜੀ ਔਰ ਕੀਤੀ ਵੀ ਜਾ ਰਹੀ ਹੈਗੀ ਆ, ਜਿਸ ਦੇ ਵਿੱਚ ਪਿੰਡ ਮਹਿਰੋਂਪੁਰ ਸ਼ਹੀਦ ਭਗਤ ਸਿੰਘ ਨਗਰ ਦੀ ਚੋਣ ਸੁਰਿੰਦਰ ਸਿੰਘ ਮਹਿਰੋਂਪੁਰ ਦੀ ਅਗਵਾਈ ਹੇਠ ਹੋਈ।
ਔਰ ਗੁਰਦੀਪ ਸਿੰਘ ਪ੍ਰਧਾਨ ਅਤੇ ਕੁਲਦੀਪ ਸਿੰਘ ਸਕੱਤਰ ਚੁਣੇ ਗਏ। ਔਰ ਇਸੇ ਤਰ੍ਹਾਂ ਪਿੰਡ ਸਕੋਹਪੁਰ ਸ਼ਹੀਦ ਭਗਤ ਸਿੰਘ ਨਗਰ ਦੀ ਚੋਣ ਸੁਰਿੰਦਰ ਸਿੰਘ ਮਹਿਰੋਪੁਰ ਤੇ ਸੂਬਾ ਕਮੇਟੀ ਮੈਂਬਰ ਭਵਿੰਦਰ ਸਿੰਘ ਬੜੈਚ ਦੀ ਨਿਗਰਾਨੀ ਹੇਠ ਹੋਈ, ਜਿਸ ਵਿੱਚ ਬਲਵੀਰ ਸਿੰਘ ਪ੍ਰਧਾਨ ਔਰ ਅਵਤਾਰ ਸਿੰਘ ਸਕੱਤਰ ਅਤੇ ਤੇਲੂ ਸਿੰਘ ਨੇ ਜੋ ਇਹ ਖਜ਼ਾਨਚੀ ਤੌਰ ਤੇ ਚੁਣੇ ਗਏ ਹਨ। ਔਰ ਤੁਸੀਂ ਵੀ Nawanshahr Doaba YouTube channel ਦੇ ਉੱਪਰ ਖਬਰਾਂ ਭੇਜ ਸਕਦੇ ਹੋ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੀ ਹਰ ਰਿਪੋਰਟ ਜੋ ਹੈਗੀ ਆ, ਉਹ Nawanshahr Doaba YouTube channel ਦੇ ਉੱਪਰ ਲਗਾਈ ਜਾਵੇ। ਇਸੇ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਪਿੰਡ ਸਕੋਹਪੁਰ ਸ਼ਹੀਦ ਭਗਤ ਸਿੰਘ ਨਗਰ ਦੀ ਚੋਣ ਸੁਰਿੰਦਰ ਸਿੰਘ ਮਹਿਰੋਪੁਰ ਅਤੇ ਸੂਬਾ ਕਮੇਟੀ ਮੈਂਬਰ ਭਵਿੰਦਰ ਸਿੰਘ ਬੜੈਚ ਦੀ ਨਿਗਰਾਨੀ ਹੇਠ ਹੋਈ। ਬਲਵੀਰ ਸਿੰਘ ਪ੍ਰਧਾਨ, ਅਵਤਾਰ ਸਿੰਘ ਸਕੱਤਰ ਅਤੇ ਤੇਲੂ ਸਿੰਘ ਜਿਹੜੇ ਨੇ ਉਹ ਖਜ਼ਾਨਚੀ ਚੁਣੇ ਗਏ। ਤੁਸੀਂ ਵੀ Nawanshahr Doaba YouTube channel ਦੇ WhatsApp number ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਕੋਈ ਵੀ ਜਿਹੜੀ ਜਾਣਕਾਰੀ ਆ ਜਾਂ ਖਬਰ ਲਗਵਾਉਣਾ ਚਾਹੁੰਦੇ ਹੋ, ਭੇਜ ਸਕਦੇ ਹੋ। ਔਰ ਇੱਕ ਰਿਕੁਐਸਟ ਹੈ ਕਿ ਜੋ ਵੀ ਇੱਥੇ ਖਬਰਾਂ ਲੱਗਦੀਆਂ ਨੇ, ਜੋ ਵੀ ਰਿਪੋਰਟ ਲੱਗਦੀ ਹੈ, ਉਹ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਹੁੰਦੀ ਹੈ। ਔਰ Nawanshahr Doaba YouTube channel ਨੂੰ ਤੁਸੀਂ ਸਾਰੇ ਹੀ ਸਬਸਕ੍ਰਾਈਬ ਕਰ ਲਓ, ਜਿੰਨੇ ਵੀ ਯੂਨੀਅਨ ਨੇ ਜਾਂ ਧਾਰਮਿਕ ਸਥਾਨਾਂ ਦੇ ਕਮੇਟੀ ਮੈਂਬਰ ਨੇ। ਜੇਕਰ ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਕੀਤਾ ਹੋਏਗਾ ਤਾਂ ਹੀ ਤੁਹਾਡੇ ਕੋਲ ਹਰ ਰਿਪੋਰਟ ਜਿਹੜੀ ਆ ਉਹ ਪਹੁੰਚੇਗੀ। ਸੋ ਸਾਡੀ ਇਹ ਬੇਨਤੀ, ਉਮੀਦ ਹੈ, ਯਕੀਨ ਹੈ ਕਿ ਵੀਡੀਓ ਚੱਲਦੇ ਹੀ ਸਵੀਕਾਰ ਕਰੋਗੇ।